ਬਾਈ, ਆ ਕੋਠੀ ਕੇਸ ਦੀ ਹੈ ਜਿਸ ਦੇ ਅੰਦਰ ਪੁਲਿਸ ਵੜੀ ਔਰ ਲਗਾਤਾਰ ਤੁਸੀਂ ਤਸਵੀਰਾਂ ਵੇਖਦੇ ਰਹੋ ਕਿ ਕਿੰਨੀ ਪੁਲਿਸ ਹੈ, ਕਿਉਂ ਆਈ ਹੈ ਇਸ ਕੋਠੀ ਦੇ ਅੰਦਰ। ਆ ਤਸਵੀਰਾਂ ਤੁਸੀਂ ਵੇਖੋ ਤਾਂ ਹੁਣ ਤੁਹਾਨੂੰ ਉਹ ਵੀ ਤਸਵੀਰਾਂ ਵਿਖਾਉਂਦੇ ਆ ਕਿ ਕਾਰਨ ਕੀ ਬਣ ਗਿਆ। ਆ ਕੋਠੀ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਆ ਕੋਠੀ ਲਗਭਗ ਚਾਰ ਕਨਾਲਾਂ ਦੇ ਵਿੱਚ ਹੈ ਔਰ ਕੋਠੀ ਬਹੁਤ ਮਹਿੰਗੀ ਹੈ, ਬਹੁਤ ਪੈਸਾ ਲੱਗਾ ਕੋਠੀ ਦੇ ਉੱਤੇ। ਔਰ ਇਸ ਕੋਠੀ ਦੇ ਵਿੱਚ ਜਦੋਂ ਪੁਲਿਸ ਆਉਂਦੀ ਆ ਤਾਂ ਪਿੰਡ ਦਾ ਜਿਹੜਾ ਵਾ ਨਿਕਾਸ ਬੰਦ ਕਰ ਦਿੱਤਾ ਜਾਂਦਾ। ਪਿੰਡ ਵਾਲੇ ਇਸ ਕੋਠੀ ਦੀ ਤਰਫ ਨਹੀਂ ਆ ਸਕਦੇ ਕਿਉਂਕਿ ਇੱਥੇ ਪੁਲਿਸ ਪਹੁੰਚ ਗਈ ਹੈ ਔਰ ਲਗਾਤਾਰ ਇਸ ਦੇ ਉੱਤੇ ਕਾਰਵਾਈ ਕਰਨ ਦੀ ਜਿਹੜੀ ਹੈ ਸਕੀਮਾਂ ਲਗਾਈਆਂ ਜਾ ਰਹੀਆਂ ਸੀ, ਉਹ ਨੇਪਰੇ ਚੜ੍ਹ ਗਈਆਂ। ਹੁਣ ਕੋਠੀ ਦਾ ਤੁਸੀਂ ਵੇਖ ਸਕਦੇ ਹੋ ਕਿਵੇਂ ਢਾਹ ਢੁਆਈ ਕਰ ਰਹੇ ਆ। ਹੁਣ ਇਹ ਢਾਹ ਢੁਆਈ ਸ਼ੁਰੂ ਹੋ ਗਈ, ਉਹ ਇਸ ਦੇ ਵਿੱਚ ਜੇਸੀਬੀ ਵਗੈਰਾ ਜਿਹੜੀ ਆ ਉਹ ਲੱਗ ਗਈ ਔਰ ਜੇਸੀਬੀ ਨੇ ਕੋਠੀ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਔਰ ਪੁਲਿਸ ਪ੍ਰਸ਼ਾਸਨ ਲਗਾਤਾਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਸ ਨੂੰ ਮੇਨਟੇਨ ਰੱਖਣ ਵਾਸਤੇ ਇੱਥੇ ਪਹੁੰਚਿਆ ਔਰ ਪਿੰਡ ਦੇ ਲੋਕ ਜਿਹੜੇ ਆ ਉਹ ਬਿਲਕੁਲ ਇੱਕ ਸਾਈਡ ਤੇ ਕੀਤੇ ਗਏ ਆ। ਘਰ ਵਾਲਿਆਂ ਦਾ ਸਾਰਾ ਸਮਾਨ ਜਿਹੜਾ ਉਹ ਬਾਹਰ ਕੱਢ ਕੇ ਰੱਖ ਦਿੱਤਾ ਔਰ ਕੋਠੀ ਦੇ ਜਿਹੜੇ ਆ ਉਹ ਢਵਾਈ ਜਿਹੜੀ ਸ਼ੁਰੂ ਕਰ ਦਿੱਤੀ ਆ ਕਿ ਕੋਠੀ ਢਾਹ ਦਿੱਤੀ ਜਾਵੇਗੀ। ਤਾਂ ਇਹ ਕੋਠੀ ਬਾਰੇ ਦੱਸ ਦਈਏ ਕਿ ਚਰਚਾ ਵਿੱਚ ਕਿਉਂ ਸੀ ਔਰ ਇਸ ਕੋਠੀ ਨੂੰ ਕਿਉਂ ਢਾਇਆ ਜਾ ਰਿਹਾ। ਇਸ ਕੋਠੀ ਦੇ ਵਿੱਚ ਜੇ ਇੱਕ ਤੁਹਾਨੂੰ ਥੋੜ੍ਹੀ ਜਿਹੀ ਸਟੋਰੀ ਦੱਸੀਏ ਕਿ ਇਸ ਦੇ ਅੰਦਰ ਸਭ ਤੋਂ ਵਧੀਆ ਇੱਥੇ ਸਵਿਮਿੰਗ ਪੂਲ ਬਣਿਆ ਸੀ। ਲਗਭਗ ਦਸ ਲੱਖ ਰੁਪਇਆ ਸਵਿਮਿੰਗ ਪੂਲ ਤੇ ਲੱਗਾ ਸੀ। ਜ਼ਿਆਦਾ ਹੋ ਸਕਦੇ ਆ ਪਰ ਘੱਟ ਨਹੀਂ। ਸਵਿਮਿੰਗ ਪੂਲ ਵੀ ਵਿੱਚ ਢਾਹ ਦਿੱਤਾ ਔਰ ਸਾਰਾ ਕੁਝ ਮਲੀਆ ਮੇਟ। ਤੁਹਾਨੂੰ ਪੂਰੀਆਂ ਤਸਵੀਰਾਂ ਵਿਖਾ ਰਹੇ ਆ, ਪੂਰੀ ਗੱਲਬਾਤ ਤੁਸੀਂ ਵੇਖਣੀ ਆ। ਤਾਂ ਇਹ ਕੋਠੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੀਨਾਨਗਰ ਹਲਕੇ 'ਚ ਪੈਣ ਵਾਲਾ ਪਿੰਡ ਡੀਡਾ ਸਾਂਸੀਆਂ ਦੀ। ਹੁਣ ਡੀਡਾ ਸਾਂਸੀਆਂ ਪਿੰਡ ਜਿਹੜਾ, ਇਸ ਦੇ ਵਿੱਚ ਪੰਜ ਸੱਤ ਘਰਾਂ ਦੇ ਉੱਤੇ ਰਡਾਰ ਜਿਹੜੀ ਆ ਲਗਾਤਾਰ ਚੱਲ ਰਹੀ ਆ ਕਿ ਇਹ ਘਰ ਢਾਏ ਜਾਣਗੇ। ਪਹਿਲੇ ਦੱਸ ਦਈਏ ਕਿ ਇਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਦਰ ਆਉਣ ਵਾਲੀ ਜਗ੍ਹਾ ਦੇ ਉੱਤੇ ਆ। ਔਰ ਦੂਸਰੀ ਗੱਲ, ਇਹਨਾਂ ਨੇ ਲਗਭਗ ਦਸ ਦਸ ਬਾਰਾਂ ਬਾਰਾਂ ਪਰਚਿਆਂ ਵਿੱਚ ਇਨਵੋਲਵ ਨੇ ਔਰ ਇਹ ਕੋਠੀ ਵਾਲਾ ਫਿਲਹਾਲ ਜੇਲ੍ਹ ਦੇ ਅੰਦਰ ਹੈ। ਜਦੋਂ ਕੋਠੀ ਵਾਲਾ ਜੇਲ੍ਹ ਦੇ ਅੰਦਰ ਹੈ ਤਾਂ ਇੱਥੇ ਪਿੰਡ ਵਿੱਚ ਇਸ ਦੀ ਕੋਠੀ ਜਿਹੜੀ ਆ ਉਸ ਨੂੰ ਢਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ। ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਕਿ ਨਸ਼ਾ ਜਿਹੜਾ ਉਹ ਖਤਮ ਕਰ ਦੇਣਾ ਔਰ ਜਿਨ੍ਹਾਂ ਨੇ ਨਸ਼ੇ ਦੀ ਕਮਾਈ ਤੋਂ ਘਰ ਬਣਾਏ, ਕੋਠੀਆਂ ਬਣਾਈਆਂ, ਉਹ ਢਾਈਆਂ ਜਾਣਗੀਆਂ। ਹੁਣ ਇਸ ਕੋਠੀ ਨੂੰ ਢਾਉਣ ਲੱਗਿਆ ਕਿੰਨੇ ਦਿਨ ਲੱਗਣਗੇ ਔਰ ਕਿੰਨੀ ਕੋਠੀ ਜਿਹੜੀ ਆ ਉਹ ਢਾਈ ਜਾਵੇਗੀ, ਇਰੀਗੇਸ਼ਨ ਡਿਪਾਰਟਮੈਂਟ ਕਿੰਨੀਆਂ ਕੋਠੀਆਂ ਹੋਰ ਢਾਉਣ ਵਾਸਤੇ ਪੂਰੀ ਸਕੀਮ ਲਗਾ ਕੇ ਕੰਮ ਕਰ ਰਿਹਾ ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਸਰ- ਸਰਕਾਰ ਦੇ ਹੁਕਮਾਂ ਦੀ ਜਿਹੜੀ ਆ ਉਹ ਪਾਲਣਾ ਕੀਤੀ ਜਾ ਰਹੀ ਆ। ਜੇਸੀਬੀ ਲਿਆ ਕੇ ਪੀਲਾ ਪੰਜਾ ਫੇਰਿਆ ਜਾ ਰਿਹਾ। ਔਰ ਦੱਸ ਦਈਏ ਕਿ ਇਹ ਦੀਨਾਨਗਰ ਹਲਕੇ 'ਚ ਪੈਣ ਵਾਲਾ ਪਿੰਡ ਡੀਡਾ ਸਾਂਸੀਆਂ, ਅਕਸਰ ਹੀ ਇਹ ਪਿੰਡ ਜਿਹੜਾ ਦੇਸੀ ਸ਼ਰਾਬ, ਜਿਸ ਨੂੰ ਨਜਾਇਜ਼ ਸ਼ਰਾਬ ਕਿਹਾ ਜਾਂਦਾ ਹੈ। ਕਈ ਵਾਰ ਤਾਂ ਕਹਿ ਦਿੰਦੇ ਕਿ ਕਈ ਵਾਰੀ ਕਹਿੰਦੇ ਆ ਨਜਾਇਜ਼ ਬਣੀ, ਤਾਂ ਕਈ ਕਹਿੰਦਾ ਦੇਸੀ ਸ਼ਰਾਬ ਬਣੀ। ਉਸ ਕਰਕੇ ਇਹ ਮਸ਼ਹੂਰ ਹੈ ਪਿੰਡ ਹੁਣ ਤੇ, ਪਰ ਨਜਾਇਜ਼ ਸੀ।
ਉਦੋਂ ਚੱਲਦੀ ਸੀ, ਹੁਣ ਨਹੀਂ ਚੱਲਦੀ। ਹੁਣ ਸਰਕਾਰਾਂ ਨਹੀਂ ਚੱਲਣ ਦਿੰਦੀਆਂ। ਇਹ ਨਜਾਇਜ਼ ਸ਼ਰਾਬ ਦੇ ਵਿੱਚ ਬਦਨਾਮ ਹੋ ਗਿਆ ਪਿੰਡ। ਔਰ ਹੁਣ ਦੱਸ ਦਈਏ ਕਿ ਇਸ ਪਿੰਡ ਦੇ ਲਗਭਗ ਪੰਜਾਹ ਤੋਂ ਜ਼ਿਆਦਾ ਨੌਜਵਾਨ ਐਨ ਆਰ ਆਈ ਨੇ ਔਰ ਇਸ ਪਿੰਡ ਦੇ ਬਹੁਤ ਸਾਰੇ ਪਰਿਵਾਰ ਮੁਲਾਜ਼ਮ ਵੀ ਨੇ, ਬਹੁਤ ਸਾਰੇ ਪਰਿਵਾਰਾਂ ਦੇ ਜੀ ਪੁਲਿਸ ਵਿੱਚ ਵੀ ਨੇ, ਫੌਜ ਦੇ ਵਿੱਚ ਵੀ ਨੇ ਔਰ ਬਹੁਤ ਸਾਰੇ ਪਰਿਵਾਰ ਸੁਧਰੇ ਵੀ ਨੇ। ਲੇਕਿਨ ਕਿਤੇ ਨਾ ਕਿਤੇ ਜਾ ਕੇ ਜੋ ਇਹਨਾਂ ਦੇ ਉੱਤੇ ਪਹਿਲਾਂ ਪਰਚੇ ਸੀ, ਉਹਨਾਂ ਨੂੰ ਪੂਰਾ ਇੰਕਲੂਡ ਕੀਤਾ ਜਾ ਰਿਹਾ ਕਿ ਕਿੰਨੇ ਇਹਨਾਂ ਦੇ ਉੱਤੇ ਸ਼ਰਾਬ ਦੇ ਪਰਚੇ ਤੇ ਕਿੰਨੇ ਚਿੱਟੇ ਦੇ ਪਰਚੇ। ਚਿੱਟਾ ਇੱਕ ਖਤਰਨਾਕ ਬਿਮਾਰੀ ਘੁਣ ਲੱਗ ਗਿਆ ਪੰਜਾਬ ਨੂੰ, ਉਸ ਨੂੰ ਖਤਮ ਕਰਨ ਵਾਸਤੇ ਸਰਕਾਰ ਨੇ ਇਹ ਮੁਹਿੰਮ ਚਲਾਈ ਹੈ ਕਿ ਜਿਨ੍ਹਾਂ ਦਾ ਵੀ ਨਾਮ ਰਡਾਰ ਤੇ ਆਉਂਦਾ ਕਿ ਇਹਨਾਂ ਦੇ ਉੱਤੇ ਚਿੱਟੇ ਦੇ ਪਰਚੇ ਆ, ਇਹਨਾਂ ਦੇ ਘਰ-ਬਾਰ ਢਾਏ ਜਾਣ, ਇਹਨਾਂ ਦੇ ਘਰ ਢਾਹ ਕੇ ਮਿੱਟੀ ਵਿੱਚ ਮਿਲਾਏ ਜਾਣ। ਤਾਂ ਹੁਣ ਤੁਸੀਂ ਵੇਖੋ ਕਿ ਇਹ ਘਰ ਜਿਹੜੇ ਆ ਢਾਏ ਜਾ ਰਹੇ ਆ ਔਰ ਕਿੰਨੇ ਘਰ ਇਸ ਪਿੰਡ ਦੇ ਵਿੱਚੋਂ ਇਸ ਪੂਰੇ ਕਿਰਿਆ ਕਰਮ ਦੇ ਵਿੱਚ ਆਉਂਦੇ ਆ ਕਿ ਸਾਰੇ ਕਿੰਨੇ ਘਰ ਢਹਿ ਜਾਂਦੇ ਆ ਔਰ ਕਿੰਨੇ ਬਚਣਗੇ। ਔਰ ਇਹਦੇ ਬਾਰੇ ਲਗਾਤਾਰ ਜਿਹੜੀ ਆ ਸਰਕਾਰ ਵੱਲੋਂ ਪਾਲਿਸੀਆਂ ਬਣਾਈਆਂ ਜਾ ਰਹੀਆਂ। ਤਾਂ ਇਹ ਘਰ ਦੱਸ ਦਈਏ ਕਿ ਸਭ ਤੋਂ ਆਲੀਸ਼ਾਨ ਕੋਠੀ ਔਰ ਇਸ ਨੂੰ ਸਵਿਮਿੰਗ ਪੂਲ ਵਾਲੀ ਕੋਠੀ ਕਿਹਾ ਜਾਂਦਾ ਸੀ, ਤਾਂ ਹੁਣ ਉਹ ਸਵਿਮਿੰਗ ਪੂਲ ਵੀ ਨਹੀਂ ਰਿਹਾ, ਤਾਂ ਕੋਠੀ ਦੇ ਉੱਤੇ ਵੀ ਪੀਲਾ ਪੰਜਾ ਫਿਰ ਰਿਹਾ। ਸਰਕਾਰ ਦੀਆਂ ਇਸ ਸਕੀਮਾਂ ਨੂੰ, ਸਰਕਾਰ ਦੀ ਇਹ ਪਾਲਿਸੀ ਨੂੰ ਜਾਂ ਨਸ਼ਾ ਖਤਮ ਕਰਨ ਦੀ ਟੈਕਨੀਕ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਸ ਬਾਰੇ ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।